ਅੱਜ ਤੁਹਾਡੇ ਨਗਰ 'ਚ ਬੇਨਤੀ ਕਰਨ ਲਈ ਪਹੁੰਚੇ ਹਾਂ, ਤੁਹਾਡੇ ਸ਼ਹਿਰ 'ਚ ਬੇਨਤੀ ਕਰਨ ਲਈ ਪਹੁੰਚੇ ਹਾਂ ਕਿ ਸਾਡਾ ਇੱਕ ਕਲਾਕਾਰ ਸਾਥੀ ਤੁਹਾਡੀ ਇਸ ਫਰੀਦਕੋਟ ਕੰਸਟੀਚੁਐਂਸੀ ਤੋਂ ਇਲੈਕਸ਼ਨ 'ਚ ਖੜਾ ਹੋਇਆ। ਉਹਦੀ ਇਲੈਕਸ਼ਨ ਦੇ ਲਈ, ਉਹਦੇ ਲਈ ਵੋਟਾਂ ਮੰਗਣ ਦੇ ਲਈ ਅਸੀਂ ਆਏ ਹਾਂ। ਉਹ ਇਸ ਕਰਕੇ ਕਿ ਸਾਡੀ ਕਲਾਕਾਰਾਂ ਦੀ ਦੁਨੀਆ ਦਾ ਉਹ ਸਭ ਤੋਂ ਚੰਗਾ ਤੇ ਇਮਾਨਦਾਰ ਇਨਸਾਨ ਹੈ। ਸਾਡਾ ਲਗਭਗ ਅਠਾਈ ਸਾਲਾਂ ਤੋਂ ਉਹਦੇ ਨਾਲ ਵਾਹ ਹੈ। ਇੰਨੇ ਸਾਲਾਂ ਦੇ ਵਿੱਚ ਕਦੇ ਕਿਸੇ ਨੂੰ, ਸਾਡੇ ਕਿਸੇ ਵਰਕਰ ਨੂੰ ਕਿਸੇ ਮਦਦ ਦੀ ਲੋੜ ਪਈ ਜਾਂ ਕਰੋਨਾ ਕਾਲ 'ਚ ਜਿਹੜੇ ਸਾਡੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਸੀ, ਡੇਲੀ ਵੇਜਸ ਦੇ ਲੋਕ ਸੀ, ਉਹਨਾਂ ਨੂੰ ਬੜੀ ਦਿੱਕਤ ਆਈ, ਤਾਂ ਸਾਡਾ ਇਹ ਕਲਾਕਾਰ ਸਾਥੀ ਸਭ ਤੋਂ ਮੋਹਰੇ ਹੋ ਕੇ ਸਭ ਦੀ ਮਦਦ ਲਈ ਅੱਗੇ ਆਇਆ। ਇਸ ਕਰਕੇ ਸਾਨੂੰ ਇੰਡਸਟਰੀ ਨੂੰ ਇਹ ਲੱਗਦਾ ਹੈ ਕਿ ਜੇ ਕਿਸੇ ਇਹੋ ਜਿਹੇ ਇਨਸਾਨ ਨੂੰ ਟਿਕਟ ਮਿਲੀ ਹੈ, ਪਾਰਟੀ ਨੇ ਟਿਕਟ ਨਾਲ ਨਵਾਜਿਆ ਹੈ, ਤਾਂ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਇਸੇ ਕਰਕੇ ਰੋਜ਼ ਕੋਈ ਨਾ ਕੋਈ ਕਲਾਕਾਰ ਉਹ ਸਾਡੇ ਇਸ Karamjit Anmol ਦੀ ਮਦਦ ਲਈ ਪਹੁੰਚਦਾ ਹੈ। ਆਜੋ ਬਾਈ, ਕੋਈ ਨਾ ਆਜੋ। ਸੋ ਅਸੀਂ ਕੋਈ ਪੈਸੇ ਲੈ ਕੇ ਪ੍ਰਚਾਰ ਕਰਨ ਨਹੀਂ ਆਏ, ਨਾ ਅਸੀਂ ਕਿਸੇ ਪਾਰਟੀ ਦੇ ਮੈਂਬਰ ਹਾਂ, ਪਰ ਸਾਨੂੰ ਲੱਗਦਾ ਕਿ ਸਾਡੇ ਕਲਾਕਾਰ ਸਾਥੀ ਨੂੰ ਇੱਕ ਮੌਕਾ ਮਿਲਿਆ, ਸੋ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ। ਦੂਜੀ ਇੱਕ ਫੇਰ ਬੇਨਤੀ ਤੁਹਾਨੂੰ ਕਰਨੀ ਹੈ ਕਿ ਆਪਾਂ ਸੱਤਰ ਪਝੱਤਰ ਸਾਲਾਂ ਤੋਂ ਅਲੱਗ-ਅਲੱਗ ਪਾਰਟੀ ਦੇ ਲੋਕਾਂ ਨੂੰ ਟਿਕਟ ਲੈ ਕੇ ਜਿਹੜੇ ਆਉਂਦੇ ਨੇ, ਜਿਤਾਉਂਦੇ ਆਉਂਦੇ ਆ, ਸੰਸਦ ਭੇਜਦੇ ਆਉਂਦੇ ਆ। ਬਹੁਤ ਸਾਰੇ ਲੋਕਾਂ ਨੇ ਉੱਥੇ ਸਿਰਫ ਮੇਜ਼ਾਂ ਕੁੱਟ ਕੇ ਵਾਪਸ ਆ ਗਏ। ਸਾਡੇ ਜਿਹੜੇ ਪੰਜਾਬ ਦੇ ਮਸਲੇ ਸੀ, ਸਾਡੇ ਸ਼ਹਿਰਾਂ ਕਸਬਿਆਂ ਦੇ ਮਸਲੇ ਸੀ, ਉਹ ਉੱਥੇ ਲੈ ਕੇ ਨਹੀਂ ਗਏ। ਸੋ ਇਸ ਕਰਕੇ ਇਹ ਬੇਨਤੀ ਹੈ ਕਿ ਤੁਹਾਡੇ ਕੋਲੇ ਬਹੁਤ ਸਾਰੇ ਲੋਕ ਆਉਣਗੇ ਜਿਹੜੇ ਤੁਹਾਡੇ ਤੁਹਾਡੇ ਤੋਂ ਕੋਈ ਬੰਦਾ ਧਰਮ ਦੇ ਨਾਂ ਤੇ ਵੋਟ ਮੰਗੂਗਾ, ਕੋਈ ਬੰਦਾ ਇਹ ਕਹੂਗਾ ਕਿ ਤੁਸੀਂ ਮੇਰੀ ਤੁਹਾਡੀ ਵਾਲੀ ਜਾਤ ਹੈ, ਕੋਈ ਜਾਤ ਦੇ ਨਾਂ ਤੇ ਵੋਟ ਮੰਗੂਗਾ। ਕਿਰਪਾ ਕਰਕੇ ਬੇਨਤੀ ਹੈ, ਕਿਸੇ ਬੰਦੇ ਨੂੰ ਧਰਮ ਤੇ ਜਾਤ ਦੇ ਨਾਂ ਤੇ ਵੋਟ ਨਾ ਦਿਓ। ਆਪਾਂ ਇਸ ਸ਼ਹਿਰ 'ਚ ਇੰਨੇ ਸਾਲਾਂ ਤੋਂ ਰਹਿੰਦੇ ਹਾਂ, ਸਾਡੇ ਬਜ਼ੁਰਗ ਰਹਿੰਦੇ ਨੇ, ਇਸ ਸ਼ਹਿਰ ਦੇ ਵਿੱਚ ਹਰ ਧਰਮ ਦਾ, ਹਰ ਜਾਤ ਦਾ ਬੰਦਾ ਰਹਿੰਦਾ ਹੈ। ਸਾਡਾ ਆਪਸੀ ਭਾਈਚਾਰਾ ਹੈ। ਬਹੁਤ ਸਾਰੇ ਲੋਕ ਉਸ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਕਿਰਪਾ ਕਰਕੇ ਬੇਨਤੀ ਹੈ, ਉਸ ਬੰਦੇ ਨੂੰ ਵੋਟ ਦੇਣੀ ਹੈ ਜਿਹੜਾ ਬੰਦਾ ਸਾਡੇ ਮੁੱਦਿਆਂ ਨੂੰ ਉੱਪਰ ਲੈ ਕੇ ਜਾ ਸਕੇ, ਜਿਹੜਾ ਸੰਸਦ ਵਿੱਚ ਸਾਡੀ ਗੱਲ ਕਰ ਸਕੇ। ਕਿਰਪਾ ਕਰਕੇ ਉਹਨਾਂ ਲੋਕਾਂ ਨੂੰ ਵੋਟ ਦਿਓ, ਕਿਸੇ ਨੂੰ ਜਾਤ ਤੇ ਧਰਮ ਦੇ ਨਾਂ ਤੇ ਨਾ ਵੋਟ ਦਿਓ। ਸਾਡਾ ਭਾਈਚਾਰਾ ਹਮੇਸ਼ਾ ਕਾਇਮ ਰਹਿਣਾ ਚਾਹੀਦਾ ਹੈ। ਵੋਟਾਂ ਤਾਂ ਹਰ ਪੰਜ ਸਾਲ ਬਾਅਦ ਆ ਜਾਂਦੀਆਂ ਨੇ, ਪਰ ਸਾਡਾ ਭਾਈਚਾਰਾ ਖਰਾਬ ਨਹੀਂ ਹੋਣਾ ਚਾਹੀਦਾ। ਇੱਕ ਇਹ ਤੁਹਾਨੂੰ ਬੇਨਤੀ ਕਰਨੀ ਹੈ। ਦੂਜੀ, ਮਿਹਰਬਾਨੀ ਜੀ, ਦੂਜੀ ਗੱਲ ਇਹ ਸੀ ਕਿ ਸਾਡੇ ਦੂਜੀ ਬੇਨਤੀ ਇਹ ਸੀ ਕਿ ਸਾਡੇ ਪੰਜਾਬ ਦੇ ਵੀਹ ਤੋਂ ਪੱਚੀ ਪਰਿਵਾਰ ਐਸੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸਾਡੇ ਧੀਆਂ ਪੋਤੀ ਐਮਐਲਏ ਬਣਨਗੇ, ਸਾਡੇ ਧੀਆਂ ਪੋਤੀ ਐਮਪੀ ਬਣਨਗੇ, ਸਾਡੇ ਧੀਆਂ ਪੋਤੀ ਜਿਹੜੇ ਮੁੱਖ ਮੰਤਰੀ ਬਣਨਗੇ। ਸੋ ਇਸ ਕਰਕੇ ਹੁਣ ਸਮਾਂ ਬਦਲਿਆ। ਤੁਹਾਡੇ ਸ਼ਹਿਰਾਂ ਦੇ ਵਿੱਚੋਂ, ਤੁਹਾਡੇ ਪਿੰਡਾਂ ਚੋਂ, ਤੁਹਾਡੇ ਕਸਬਿਆਂ ਚੋਂ ਲੋਕ ਐਮਐਲਏ ਬਣਨ ਲੱਗੇ ਨੇ, ਤੁਹਾਡੇ ਕਸਬਿਆਂ ਚੋਂ ਲੋਕ ਐਮਪੀ ਬਣਨ ਲੱਗੇ ਨੇ। ਸੋ ਇਸ ਕਰਕੇ ਦਰਖਾਸਤ ਹੈ ਤੁਹਾਨੂੰ ਕਿ ਤੁਹਾਡੇ ਧੀਆਂ ਪੁੱਤ ਜਦੋਂ ਤੁਹਾਡੇ ਕੋਲੇ ਆਏ ਨੇ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰੀਏ। ਸਾਡੇ ਵਿੱਚ ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਨੇ। ਅਸੀਂ ਤੁਹਾਡੇ ਇਸ ਮਹੱਲੇ ਵੱਲੋਂ ਸੰਧਵਾਂ ਸਾਹਿਬ ਦਾ ਸਵਾਗਤ ਕਰਦੇ ਹਾਂ। ਸੋ welcome ਆਖਦੇ ਹਾਂ ਜੀ, ਜੀ ਆਇਆਂ ਨੂੰ ਸੰਧਵਾਂ ਸਾਹਿਬ, ਤੁਸੀਂ ਸਾਡੇ ਇਸ ਮਹੱਲੇ 'ਚ ਆਏ ਹੋ। ਸੋ ਇਹ ਬੇਨਤੀ ਤੁਹਾਨੂੰ ਕਰਨ ਲਈ ਪਹੁੰਚੇ ਹਾਂ ਜੀ ਕਿ
ਇਹ ਬਾਂਹ ਮਰੋੜ, ਹੱਥ ਮਰੋੜ ਕੇ ਕਰ ਲਿਆ ਕਰੂ ਕਰਮਜੀਤ, ਕਿਉਂਕਿ ਉਹਦਾ ਜ਼ਿੰਮੇਵਾਰੀ ਹੈ ਯਾਰ ਹੈ। ਸੋ ਜਦੋਂ ਫੈਕਟਰੀ ਲੱਗੀ, ਬੱਚਿਆਂ ਨੂੰ ਆਪਾਂ ਰੁਜ਼ਗਾਰ ਦੇਵਾਂਗੇ। ਚਿੱਟੇ ਦਾ ਹੱਲ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਕਰਾਂਗੇ, ਬਿਲਕੁਲ ਕਰਾਂਗੇ। ਆਹ ਪਰਸੋਂ ਚੌਥੇ ਇੱਕ ਭਈਏ ਦਾ ਮੋਬਾਈਲ ਲੁੱਟ ਕੇ ਲਗਾਏ ਸੀ, ਇੱਕ ਸਾਡੀ ਮਾਤਾ ਉਹਦਾ ਉਹਦੇ ਕੋਲੋਂ ਕੋਈ ਸੋਨਾ ਤੇ ਕੋਈ ਉਹਦਾ ਮੋਬਾਈਲ ਵਗੈਰਾ ਲੁੱਟ ਕੇ ਲੈ ਗਏ ਸੀ। ਅੱਜ ਪੁਲਿਸ ਨੇ ਉਹ ਫੜ ਲਿਆ। ਸੋ ਮੈਂ ਲੱਗਿਆ ਹੋਇਆ, ਪਰ ਹਾਂ ਇੰਨਾ ਗੱਲ ਹੈ, ਜਦੋਂ ਮੋਟਰਸਾਈਕਲ ਵਾਲੇ ਨੂੰ ਫੜਾਉਣਾ ਹੈ ਤੇ ਉਦੋਂ ਮਾੜਾ ਜਿਹਾ ਮੈਨੂੰ ਟੈਲੀਫੋਨ ਨਾ ਕਰਾਇਆ ਕਰੋ ਵੀ ਛਡਾ ਦਿਓ। ਇਹ ਜਿਹੜੇ ਚਾਰ ਚਾਰ ਬੈਠ ਕੇ ਕੰਮ ਕਰਦੇ ਆ ਨਾ, ਇਹੀ ਮਾਰਦੇ ਸੱਟਾਂ ਬਿਨਾਂ ਨੰਬਰ ਵਾਲੇ ਜਿਹੜੇ ਕਰਦੇ, ਠੀਕ ਆ। ਸੋ ਉਹਨਾਂ ਦਾ ਟੈਲੀਫੋਨ ਨਹੀਂ ਕਰਨਾ। ਬਾਕੀ ਇੱਕ ਇੱਕ ਵੋਟ ਪਾਓ ਤੇ ਇੱਕ ਇੱਕ ਸਾਹ ਤੁਹਾਡੇ ਨਾਲ ਲਿਖਿਆ ਵਾ ਮੇਰਾ, ਠੀਕ ਹੈ? ਇੱਕ ਇੱਕ ਸਾਹ ਜਿੰਦਾਬਾਦ। ਸੋ ਕੱਲ ਨੂੰ ਵੱਧ ਤੋਂ ਵੱਧ ਲੋਕਾਂ ਨੇ ਜੈਤੋ ਪਹੁੰਚਣਾ, ਢਾਈ ਵਜੇ ਆਪਾਂ ਲਾਲਿਆਂ ਨੂੰ ਚੱਲਣਾ। ਜੈਤੋ ਮੁੱਖ ਮੰਤਰੀ ਸਾਹਿਬ ਆ ਰਹੇ ਆ, ਉਹਨਾਂ ਨੂੰ ਮਿਲਾਂਗੇ ਉੱਥੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਈ ਗਾਣਾ ਸੁਣਾਊਗਾ, ਕਿੱਥੇ ਗਿਆ?
ਬਾਬਾ ਜੀ ਤਾਰ ਛੱਡ। ਮਾਨਯੋਗ ਸੰਧਵਾਂ ਸਾਹਿਬ, ਚੇਅਰਮੈਨ ਸਾਹਿਬ ਤੇ ਬਾਕੀ ਜਿੰਨੇ ਵੀ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਸੂਝਵਾਨ ਸਾਥੀਓ, ਭੈਣੋ, ਭਰਾਵੋ, ਬਜ਼ੁਰਗੋ ਤੇ ਨੌਜਵਾਨ ਸਾਥੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਮਾਫੀ ਚਾਹੁੰਦਾ ਕਿ ਬਹੁਤ ਲੇਟ ਹੋ ਚੁੱਕਿਆ, ਕਿਉਂਕਿ ਪ੍ਰੋਗਰਾਮ ਕਾਫੀ ਸੀ ਜੈਤੋ ਏਰੀਏ ਦੇ। ਮਿਹਰਬਾਨੀ ਜੀ। ਸੋ ਮੈਂ ਇਹੀ ਬੇਨਤੀ ਕਰਨਾ, ਨਾ ਕਿਸੇ ਨੂੰ ਨਿੰਦਣਾ ਹੈ, ਨਾ ਭੰਡਣਾ ਹੈ, ਬਸ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ। ਜਿੰਨੇ ਕੰਮ ਮਾਨ ਸਰਕਾਰ ਨੇ ਦੋ ਸਾਲਾਂ 'ਚ ਕੀਤੇ ਆ, ਸ਼ਾਇਦ ਹੀ ਕਿਸੇ ਸਰਕਾਰ ਨੇ ਪੂਰੇ ਸੱਤਰ ਸਾਲਾਂ 'ਚ ਕੀਤੇ ਹੋਣ।
ਸੋ ਕੰਮਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਮੈਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਜਦੋਂ ਜੇ ਇਹ ਮੌਕਾ ਮੈਨੂੰ ਤੁਸੀਂ ਦਿੰਦੇ ਹੋ ਤਾਂ ਸਭ ਤੋਂ ਪਹਿਲਾ ਕੰਮ ਮੇਰਾ ਫਰੀਦਕੋਟ ਕਨਸਟੀਚੁਐਂਸੀ ਨੂੰ ਹਰਾ ਭਰਾ ਬਣਾਉਣਾ, ਪੂਰੇ ਦਰਖਤ ਲਾ ਕੇ, ਪੇੜ ਬੂਟੇ ਲਾ ਕੇ, ਕਿ ਬਾਬਾ ਫਰੀਦ ਦੀ ਧਰਤੀ ਤੇ ਕੋਈ ਐਂਟਰ ਹੋਵੇ ਤਾਂ ਪਤਾ ਲੱਗੇ ਹਾਂ ਬਾਬਾ ਫਰੀਦ ਦੀ ਧਰਤੀ ਤੇ ਆਇਆ। ਸੋ ਦੂਜਾ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਕੋਈ ਧੜੇਬਾਜ਼ੀ ਨਹੀਂ ਬਣਾਉਣੀ, ਕਿਸੇ ਨਾਲ ਵੋਟਾਂ ਕਰਕੇ ਨਹੀਂ ਲੜਨਾ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਕਿਉਂਕਿ ਜਿਹੜਾ ਕੋਈ ਤੁਹਾਨੂੰ ਲੀਡਰ ਵੀ ਇਹ ਕਹਿੰਦਾ ਵੀ ਸਿਰ ਪਾੜ ਕੇ ਜੀ ਪਰਚਾ ਮੈਂ ਨਹੀਂ ਹੋਣ ਦਿੰਦਾ, ਉਹ ਉਹ ਬੰਦੇ ਤੋਂ ਦੂਰ ਰਹੋ। ਜਿਹੜਾ ਬੰਦਾ ਤੁਹਾਡੇ 'ਚ ਫੁੱਟ ਪਾਉਂਦਾ, ਇਹਦਾ ਮਤਲਬ ਉਹ ਪੰਜਾਬ ਦਾ ਭਲਾ ਨਹੀਂ ਸੋਚ ਰਿਹਾ, ਨਾ ਤੁਹਾਡਾ ਭਲਾ ਸੋਚ ਰਿਹਾ। ਸੋ ਆਪਸੀ ਭਾਈਚਾਰੇ, ਵੋਟ ਜਿੱਥੇ ਮਰਜ਼ੀ ਪਾਓ, ਪਰ ਆਪਸੀ ਸਾਂਝ ਨਹੀਂ ਟੁੱਟਣੀ ਚਾਹੀਦੀ ਤੁਹਾਡੀ, ਆਪਸੀ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਸੋ ਮੈਂ ਬਾਕੀ ਸਾਡੇ ਇੱਥੇ ਇਲਾਕੇ ਦੇ ਵਿੱਚ ਜਿਹੜਾ ਪੂਰਾ ਪੂਰਨ ਤੌਰ ਤੇ ਖੇਤੀ ਦਾ ਕਾਰੋਬਾਰ ਮੁੱਖ ਹੈ ਇੱਥੇ, ਸੋ ਅਸੀਂ ਚਾਹਾਂਗੇ ਕਿ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲੱਗੇ, ਜਿਹਦੇ ਨਾਲ ਸਾਡੇ ਕਿਸਾਨਾਂ ਦਾ ਵੀ ਫਾਇਦਾ, ਸਾਡੇ ਮਜ਼ਦੂਰਾਂ ਦਾ ਵੀ ਫਾਇਦਾ, ਸਾਡੇ ਛੋਟੇ ਦੁਕਾਨਦਾਰਾਂ ਦਾ ਵੀ ਫਾਇਦਾ ਤੇ ਕਾਰੋਬਾਰੀਆਂ ਦਾ ਵੀ ਫਾਇਦਾ। ਸੋ ਬਾਕੀ ਸਕਿੱਲ ਸੈਂਟਰ ਖੋਲਾਂਗੇ ਜਿੱਥੇ ਬੱਚੇ ਹੱਥੀਂ ਕੰਮ ਕਰਕੇ ਅੱਗੇ ਵੱਡੇ ਵੱਡੇ ਕਾਰਖਾਨੇ ਖੋਲਣ। ਤੁਸੀਂ ਦੇਖਦੇ ਹੋਵੋਗੇ ਕਿ ਦਾਤੀਆਂ ਬਣਾਉਣ ਵਾਲੇ ਬੰਦੇ, ਖੁਰਪੇ ਬਣਾਉਣ ਵਾਲੇ ਬੰਦੇ ਅੱਜ ਕੰਬਾਈਨਾਂ ਬਣਾਉਣ ਲੱਗੇ। ਕਿਉਂ ਬਣਾਉਣ ਲੱਗੇ? ਕਿਉਂ ਐਡੀ ਤਰੱਕੀ ਕੀਤੀ? ਕਿਉਂਕਿ ਉਹਨਾਂ ਕੋਲ ਹੱਥਾਂ ਦਾ ਹੁਨਰ ਸੀ, ਹੱਥਾਂ ਨਾਲ ਮਿਹਨਤ ਕੀਤੀ ਉਹਨਾਂ ਨੇ। ਆਪਣੇ ਬੱਚਿਆਂ ਨੂੰ ਉਵੇਂ ਹੀ ਇਹੋ ਜਿਹਾ ਬਣਾਉਣਾ ਕਿ ਕੱਲ ਨੂੰ ਨੌਕਰੀਆਂ ਪਿੱਛੇ ਨਾ ਭੱਜਣ ਸਕਿਆ, ਦਸ ਪੰਦਰਾਂ ਬੰਦੇ ਨੂੰ ਨੌਕਰੀਆਂ ਦੇਣ ਵਾਲੇ ਬਣਨ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ, ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਹੈ, ਸਮਾਂ ਬਹੁਤ ਥੋੜਾ ਹੈ, ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ। ਤੇ ਮੈਂ ਇਹ ਸੰਧਵਾਂ ਸਾਹਿਬ ਇੱਥੇ ਹੀ ਨੇ, ਇੱਕ ਤੇ ਇੱਕ ਤੋਂ ਗਿਆਰਾਂ ਹੋ ਜਾਂਦੇ ਆ, ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜਿੰਨਾ ਵਿਕਾਸ ਆ ਦੋ ਸਾਲਾਂ 'ਚ ਹੋਇਆ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਅਗਲੇ ਤਿੰਨ ਸਾਲਾਂ 'ਚ ਚਾਰ ਗੁਣਾ ਤੇਜ਼ੀ ਦੇ ਨਾਲ ਇਹ ਤਰੱਕੀ ਹੋਊਗੀ, ਇਹ ਵਿਕਾਸ ਹੋਊਗਾ ਇਸ ਇਲਾਕੇ ਦਾ। ਸੋ ਤੁਸੀਂ ਇਸ ਵੇਲੇ ਤੱਕ ਇੰਨੀ ਤਾਦਾਦ ਦੇ ਵਿੱਚ ਖੜੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਮਿਹਰਬਾਨੀ, thank you, ਸ਼ੁਕਰੀਆ। ਤੇ ਇੱਕ ਜੈਕਾਰਾ ਲਾਵਾਂਗੇ, ਉਹ ਜ਼ਰੂਰ ਬੋਲਿਓ, ਬੋਲੇ ਸੋ ਨਿਹਾਲ।
ਆਪਾਂ ਬਾਈ ਜੀ ਨੂੰ ਤੋਲਣਾ ਇੱਧਰ ਉੱਧਰ। ਤੇਰੀ ਗੱਲ ਮੈਂ ਬਹਿ ਕਰਾਉਣਾ, ਬੇਫਿਕਰ।